ਸਾਈਕਲ ਤੇ ਆਉਂਦਾ ਹੈ ਤੇ ਗੁਰਦੁਆਰਿਆਂ ਦੀ ਗੁੱਲਕ ਚੋਂ ਪੈਸੇ ਲੈ ਕੇ ਆਰਾਮ ਨਾਲ ਚਲਾ ਜਾਂਦਾ ਹੈ। ਹੁਣ ਤੱਕ ਚਾਰ ਗੁਰੂ ਘਰਾਂ ਦੀ CCTV footage ਵਿੱਚ ਵੇਖਿਆ ਗਿਆ, ਪਰ ਅਜੇ ਤੱਕ ਹੱਥ ਨਹੀਂ ਆਇਆ। ਇਹ ਇੱਕ ਵੱਡਾ ਸਵਾਲ ਵੀ ਹੈ ਕਿ ਜੇ ਗੁੱਲਕ ਵਿੱਚੋਂ ਪੈਸੇ ਚੋਰੀ ਕਰ ਰਿਹਾ ਹੈ ਤਾਂ ਇਹਨਾਂ ਗੁਰਦੁਆਰਿਆਂ ਦੀਆਂ ਕਮੇਟੀਆਂ ਵੱਲੋਂ ਕੀਤੀ ਗਈ ਸੁਰੱਖਿਆ ਆਖਰ ਕਿੱਥੇ ਹੈ? ਇਸ ਤਰ੍ਹਾਂ ਤਾਂ ਬੜੀ ਆਸਾਨੀ ਨਾਲ ਕੋਈ ਵੀ ਬੇਅਦਬੀ ਕਰ ਸਕਦਾ ਹੈ। ਸਾਡੇ ਗੁਰੂ ਘਰ ਹੀ ਗਲਤ ਹੱਥਾਂ ਵਿੱਚ ਹਨ। ਮਾਰਬਲ ਲਾ ਕੇ ਸੋਹਣੀਆਂ ਇਮਾਰਤਾਂ, ਠੰਡੀ ਹਵਾ ਦੀ ਸਹੂਲਤ ਤੇ ਭਾਂਤ ਭਾਂਤ ਦੇ ਲੰਗਰਾਂ ਨੂੰ ਪਹਿਲ ਦਿੱਤੀ ਜਾ ਰਹੀ ਹੈ ਤੇ ਸੁਰੱਖਿਆ ਦੇ ਨਾਂ ਤੇ ਆ ਬੈਲ ਮੁਝੇ ਮਾਰ ਵਾਲੀ ਕਹਾਵਤ ਇੱਥੇ ਢੁਕਦੀ ਹੈ। ਇਹ ਚੋਰ ਗੁੱਲਕ ਵਿੱਚੋਂ ਚੋਰੀਆਂ ਕਰਕੇ ਮੈਨੇਜਮੈਂਟ ਕਮੇਟੀਆਂ ਨੂੰ ਕਈ ਚੈਲੰਜ ਵੀ ਦੇ ਰਿਹਾ ਹੈ। ਆਓ ਇਸ ਚੋਰ ਬਾਰੇ ਸੁਣਦੇ ਹਾਂ ਹੋਰ ਕੀ ਜਾਣਕਾਰੀ ਮਿਲ ਰਹੀ ਹੈ।
ਹਾਂਜੀ ਬਾਬਾ ਜੀ, ਕੱਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਚੋਰੀ ਹੋਈ, ਕੀ ਸੀ ਉਹ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਰਾਤ 20-21 ਦੀ ਰਾਤ ਨੂੰ ਚੋਰ ਜਿਹੜੇ ਆ 1 ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿੱਚ ਆਏ ਨੇ। ਇੱਕੋ ਬੰਦਾ ਸੀਗਾ, ਸਾਈਕਲ ਤੇ ਆਇਆ ਵਾ, ਉਹਨੇ ਆਣ ਕੇ ਸਾਰੇ ਗੁਰਦੁਆਰਾ ਸਾਹਿਬ ਦੇ ਜਿੰਦਰੇ ਤੋੜੇ ਆ। ਸਭ ਤੋਂ ਪਹਿਲਾਂ ਉਹਨੇ ਗੋਲਕ ਤੋੜ ਕੇ ਉਹਦੇ ਵਿੱਚੋਂ ਮਾਇਆ ਕੱਢੀ। ਉਸ ਤੋਂ ਬਾਅਦ ਸਾਰੀਆਂ ਅਲਮਾਰੀਆਂ ਸਾਡੀਆਂ ਫੋਲ ਕੇ ਉਹਦੇ ਵਿੱਚੋਂ ਕੁਛ ਲੱਭਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡੇ ਸਟੋਰ ਰੂਮ ਤੇ ਸਾਡਾ ਜਿਹੜਾ CCTV ਕੈਮਰੇ ਵਾਲਾ ਜਿਹੜਾ ਕਮਰਾ ਸੀਗਾ, ਉਹਨੂੰ ਤੋੜ ਕੇ ਉਹਦੇ ਵਿੱਚੋਂ DVR ਕੱਢ ਕੇ ਤੇ ਦੋ ਸਿਲੰਡਰ ਤੇ ਇਨਵੈਟਰ, ਬੈਟਰਾ ਤੇ ਗੋਲਕ ਦੀ ਸਾਰੀ ਮਾਇਆ ਲੈ ਕੇ ਉਹ ਬੰਦਾ ਜਿਹੜਾ ਵਾ ਇਹ ਸਾਰੀ ਕਾਰਵਾਈ ਕਰਕੇ ਤੇ ਤਕਰੀਬਨ 1 ਘੰਟੇ ਦੇ ਅੰਦਰ ਵਿੱਚ ਸਾਰਾ ਕਾਰਵਾਈ ਕਰਕੇ ਤੇ ਉਹ ਇੱਥੋਂ ਚਲ ਗਿਆ ਵਾ।
ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ, ਅਸੀਂ ਜਦੋਂ ਸਵੇਰੇ ਗੁਰਦੁਆਰਾ ਸਾਹਿਬ ਆਣ ਕੇ ਦਰਵਾਜ਼ਾ ਖੋਲ੍ਹਿਆ ਵਾ, ਨਾਲ ਦੋ ਸੇਵਾਦਾਰ ਸੀਗੇ, ਅਸੀਂ ਦੇਖਿਆ ਕਿ ਸਾਰੇ ਜਿੰਦਰੇ ਟੁੱਟੇ ਹੋਏ ਸੀਗੇ। ਉਸ ਤੋਂ ਬਾਅਦ ਅਸੀਂ ਆਪਣੇ ਸਾਰੇ ਪ੍ਰਬੰਧਕ ਜਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਦੱਸਿਆ। ਉਸ ਤੋਂ ਬਾਅਦ ਇਹ ਸਾਰਿਆਂ ਨੇ ਇਕੱਠੇ ਹੋ ਕੇ ਤੇ ਪੁਲਿਸ ਨੂੰ ਫੋਨ ਕੀਤਾ ਵਾ। ਤਕਰੀਬਨ 15-20 ਮਿੰਟਾਂ ਦੇ ਵਿੱਚ ਪੁਲਿਸ ਇੱਥੇ ਆਈ ਹੈ। ਉਹਨਾਂ ਨੇ ਆਣ ਕੇ ਸਾਰਾ ਮੌਕਾ ਵੇਖਿਆ ਵਾ ਤੇ ਮੌਕਾ ਵੇਖ ਕੇ ਉਹਨਾਂ ਨੇ ਰਿਪੋਰਟ ਦਰਜ ਕੀਤੀ ਆ। ਉਸ ਤੋਂ ਬਾਅਦ ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਜਲਦੀ ਤੋਂ ਜਲਦੀ ਇਹਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਸਾਰਿਆਂ ਦੀ, ਸਾਰੀ ਸੰਗਤ ਦੀ ਪ੍ਰਸ਼ਾਸਨ ਤੇ ਮੰਗ ਆ ਕਿ ਇਸ ਬੰਦੇ ਨੇ, ਇਸ ਚੋਰ ਨੇ ਬਹੁਤ ਜ਼ਿਆਦਾ ਸਾਡੇ ਸ਼ਹਿਰ ਦੇ ਵਿੱਚ ਦਹਿਸ਼ਤ ਪਾਈ ਹੋਈ ਆ। ਗੁਰਦੁਆਰੇ ਨੂੰ ਟਾਰਗੇਟ ਬਣਾਇਆ ਜਾ ਰਿਹਾ ਇਸ ਵੱਲੋਂ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਫੜ ਕੇ ਕਾਨੂੰਨੀ ਤੌਰ ਤੇ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੀ।